ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਅੱਜ ਆਪਾਂ ਪੜ੍ਹੀਏ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਜੀਵਨ ਦੀ ਜੀਵਨੀ ਬਾਰੇ। ਜਿਸ ਤਰ੍ਹਾਂ ਪਿੱਛੇ ਜ਼ਿਕਰ ਕੀਤਾ ਹੈ, ਉਸ ਤੋਂ ਬਾਅਦ ਆਪ ਬਹੁਤਾ ਸਮਾਂ ਘਰ ਤੋਂ ਬਾਹਰ ਰਹਿਣ ਲੱਗ ਪਏ। ਸਵੇਰ ਵੇਲੇ ਚੁੱਪਚਾਪ ਘਰੋਂ ਤੁਰ ਜਾਣਾ, ਸਾਰਾ ਦਿਨ ਬਾਹਰ ਹੀ ਰਹਿਣਾ, ਸ਼ਾਮ ਨੂੰ ਘਰ ਮੁੜ ਆਉਣਾ। ਕਦੇ ਘਰੋਂ ਰੋਟੀ ਖਾ ਜਾਣੀ, ਕਦੇ ਪਹਿਲਾਂ ਹੀ ਚਲੇ ਜਾਣਾ। ਸਾਰਾ ਦਿਨ ਨਿਰਾਹਾਰ ਹੀ ਰਹਿਣਾ। ਜਦੋਂ ਕਈ ਦਿਨ ਲਗਾਤਾਰ ਬਾਹਰ ਜਾਂਦੇ ਰਹੇ ਤਾਂ ਮਾਤਾ ਨੂੰ ਫਿਕਰ ਹੋ ਗਿਆ। ਉਸ ਨੇ ਪਿਤਾ ਜੀ ਕੋਲ ਜ਼ਿਕਰ ਕੀਤਾ। ਇੱਕ ਦਿਨ ਪਿਤਾ ਜੀ ਨੇ ਖਿਆਲ ਰੱਖਿਆ। ਜਦੋਂ ਆਪ ਜਾਣ ਲੱਗੇ ਤਾਂ ਪਿਤਾ ਜੀ ਵੀ ਮਗਰ ਹੋ ਤੁਰੇ। ਪਿੰਡ ਤੋਂ ਥੋੜ੍ਹੀ ਦੂਰ ਬਾਹਰ ਚਲੇ ਗਏ ਤਾਂ ਪਿਤਾ ਜੀ ਨੇ ਆਵਾਜ਼ ਦਿੱਤੀ ਤੇ ਪੁੱਛਿਆ, "ਮਸਤਾਨਿਆ, ਕਿੱਥੇ ਚੱਲਿਆ ਹੈ?" ਆਪ ਕਹਿਣ ਲੱਗੇ, "ਆਪਣਾ ਕੰਮ ਕਰਨ।" ਪਿਤਾ ਨੇ ਪੁੱਛਿਆ, "ਤੇਰਾ ਕਿਹੜਾ ਕੰਮ ਹੈ?" ਤਾਂ ਆਪ ਨੇ ਕਿਹਾ, "ਮੇਰਾ ਕੰਮ ਹੈ ਰੱਬ ਦਾ ਨਾਮ ਜਪਣਾ।" ਤੇ ਨਾਲ ਹੀ ਕਿਹਾ, "ਬਾਪੂ, ਤੂੰ ਪਿੱਛੇ ਮੁੜ ਜਾ।" ਪਿਤਾ ਜੀ ਨਾਲ ਅੱਗੇ ਜਾਣਾ ਚਾਹੁੰਦੇ ਹੋਏ ਵੀ ਨਾ ਤੁਰ ਸਕੇ ਤੇ ਪਿੱਛੇ ਮੁੜ ਗਏ। ਜਿਸ ਵਕਤ ਘਰ ਗਏ ਤਾਂ ਮਾਤਾ ਨੇ ਪੁੱਛਿਆ, "ਮਸਤਾਨਾ?" ਪਿਤਾ ਨੇ ਉੱਤਰ ਦਿੱਤਾ, "ਉਹ ਕਹਿੰਦਾ ਹੈ, ਮੈਂ ਆਪਣਾ ਕੰਮ ਕਰਨ ਚੱਲਿਆ ਹਾਂ। ਮੈਂ ਪੁੱਛਿਆ, ਕਿਹੜਾ ਕੰਮ? ਕਹਿਣ ਲੱਗਾ, ਰੱਬ ਦਾ ਨਾਮ ਜਪਣਾ।" ਸੋ ਉਸ ਦਿਨ ਵੀ ਅੱਗੇ ਵਾਂਗ ਸ਼ਾਮ ਨੂੰ ਘਰ ਮੁੜੇ ਤਾਂ ਮਾਂ ਨੇ ਲਾਡ ਨਾਲ ਪੁੱਛਿਆ, "ਅੱਜ ਸਾਰਾ ਦਿਨ ਕਿੱਥੇ ਰਿਹਾ? ਰੋਟੀ ਕਿੱਥੋਂ ਖਾਧੀ?" ਆਪ ਹੱਸ ਕੇ ਚੁੱਪ ਕਰ ਗਏ। ਮਾਤਾ ਪ੍ਰਸ਼ਾਦਾ ਲੈ ਆਈ ਤਾਂ ਲੋੜ ਅਨੁਸਾਰ ਛਕ ਲਿਆ, ਪਰ ਥੋੜ੍ਹਾ। ਅਗਲੇ ਦਿਨ ਸਵੇਰੇ ਆਪ ਘਰੋਂ ਉੱਠ ਕੇ ਆਪ ਜੀ ਘਰ ਦੇ ਨੇੜੇ ਇੱਕ ਖੂਹ ਸੀ, ਉਸ ਦੀ ਮੋਨ ਤੇ ਜਾ ਬੈਠ ਗਏ। ਇਹ ਖੂਹ ਅੱਜ ਕੱਲ੍ਹ ਬੰਦ ਕੀਤਾ ਪਿਆ ਹੈ, ਜੋ ਕਿ ਅਸੀਂ ਜਾ ਕੇ ਦੇਖਿਆ ਹੈ। ਬਾਬਾ ਜੀ ਨੇ ਆਪ ਇੱਕ ਵਾਰ ਬਚਨ ਕੀਤਾ ਸੀ, ਇਹ ਖੂਹ ਤੇ 12 ਘੁੰਮਾ ਜ਼ਮੀਨ ਸਾਡੇ ਕਿਸੇ ਬਜ਼ੁਰਗ ਨੂੰ ਇਨਾਮ ਵਿੱਚ ਮਿਲੀ ਹੋਈ ਸੀ। ਕੁਝ ਚਿਰ ਬਾਅਦ ਉਸ ਪਿੰਡ ਦਾ ਆਦਮੀ ਕੋਲ ਦੀ ਲੰਘਿਆ ਤੇ ਵੇਖ ਕੋਲ ਚਲਾ ਗਿਆ। ਆਪ ਜੀ ਨੂੰ ਬਾਹੋਂ ਫੜ ਕੇ ਉਠਾਉਣ ਲੱਗਾ। ਜਦੋਂ ਨਾ ਉੱਠੇ ਤਾਂ ਬਾਬਾ ਜੀ ਦੇ ਘਰ ਜਾ ਕੇ ਦੱਸਿਆ।
ਪਿਤਾ ਜੀ ਗਏ ਤਾਂ ਦੇਖਿਆ ਕਿ ਆਪ ਉੱਥੇ ਹੀ ਬੈਠੇ ਹਨ ਤਾਂ ਬਾਹੋਂ ਫੜ ਕੇ ਉਠਾ ਲਿਆ ਤੇ ਕਹਿਣ ਲੱਗੇ, "ਇਹ ਤੇਰੀ ਬੈਠਣ ਦੀ ਥਾਂ ਬੜੀ ਚੰਗੀ ਹੈ, ਕਿਤੇ ਹੋਰ ਬੈਠ ਜਾਂਦਾ।" ਇਉਂ ਆਖ ਕੇ ਘਰ ਲੈ ਆਏ। ਫਿਰ ਮਾਂ ਨੂੰ ਸਾਰੀ ਗੱਲ ਦੱਸੀ। ਮਾਤਾ ਨੇ ਵੀ ਕਿਹਾ, "ਖੂਹ 'ਤੇ ਬੈਠ ਕੇ ਕੀ ਕਰਦਾ ਸੀ? ਲੈ ਰੋਟੀ ਖਾ ਲੈ।" ਲੋੜ ਅਨੁਸਾਰ ਰੋਟੀ ਖਾਣ ਤੋਂ ਬਾਅਦ ਕੁਝ ਚਿਰ ਘਰ ਠਹਿਰੇ, ਫਿਰ ਬਾਹਰ ਨੂੰ ਚਲੇ ਗਏ। ਹਨੇਰਾ ਹੋਣ ਤੋਂ ਬਾਅਦ ਘਰ ਮੁੜ ਆਏ। ਪਿਤਾ ਜੀ ਨੇ ਕਿਹਾ, "ਫਿਰ ਸਾਰਾ ਦਿਨ ਬਾਹਰ ਹੀ ਲਾ ਆਇਆਂ, ਤੈਨੂੰ ਭੁੱਖ ਤ੍ਰੇਹ ਨਹੀਂ ਲੱਗਦੀ? ਤੈਨੂੰ ਡਰ ਨਹੀਂ ਲੱਗਦਾ? ਕਦੇ ਖੂਹ 'ਤੇ ਜਾ ਬੈਠਦਾ ਹੈਂ, ਕਦੇ ਬਾਹਰ ਚਲਾ ਜਾਂਦਾ ਹੈਂ।" ਅੱਗੋਂ ਹੱਸ ਕੇ ਬੋਲੇ, "ਬਾਪੂ ਜੀ, ਜੇ ਰੱਬ ਦਾ ਡਰ ਮੰਨ ਲਈਏ, ਫਿਰ ਹੋਰ ਕੋਈ ਡਰ ਨਹੀਂ ਆਉਂਦਾ।" ਇਸ ਤੋਂ ਬਾਅਦ ਮਾਤਾ ਜੀ ਤੋਂ ਲੋੜ ਅਨੁਸਾਰ ਪ੍ਰਸ਼ਾਦਾ ਛਕ ਲਿਆ, ਕੁਝ ਚਿਰ ਆਰਾਮ ਕੀਤਾ ਤੇ ਘਰ ਵਾਲਿਆਂ ਦੇ ਸੌਂ ਜਾਣ ਤੋਂ ਬਾਅਦ ਚੌਂਕੜੀ ਮਾਰ ਕੇ ਬੈਠ ਗਏ। ਜਦੋਂ ਸਵੇਰੇ ਮਾਤਾ ਪਿਤਾ ਉੱਠੇ ਤਾਂ ਆਪ ਬੈਠੇ ਹੋਏ ਸਨ।